ਇਹ ਕਢਾਈ ਕਰਨੀ ਦੀਦੀ ਨੇ।
ਤੇ ਤੂੰ ਇਹ ਡਰਾਇੰਗ ਕਰਦੀ ਪਈ ਆ?
ਆ ਮੰਮੀ, ਆ ਨੌਕਰਾਣੀ ਨੂੰ ਕਹਿ ਦੀ ਮਾੜਾ ਜਿਹਾ ਮੇਰੀ ਰੋਟੀ ਪਾ ਦੇਵੇ।
ਜਿਹੜੀ ਨੌਕਰਾਣੀ ਮੰਮੀ ਨੇ ਰੱਖੀ, ਉਹਨੂੰ ਕਿ ਉਹਨੂੰ ਹੀ ਪਾ ਕੇ ਦਊ।
ਤੈਨੂੰ ਕਿਵੇਂ ਪਤਾ ਲੱਗਾ? ਤੈਨੂੰ ਹੀ ਕਿਹਾ ਮੈਂ।
ਮੈਂ ਤਾਂ ਕਿਹਾ ਹੀ।
ਪਾਪੇ, ਗੁੱਡ ਮਾਰਨਿੰਗ। ਪਾਪੇ, ਨੌਕਰਾਣੀ ਕਿੱਥੇ ਆ? ਗੋਰਾ ਸਹਿਮਤੀ ਨਾਲ ਬਣ ਗਿਆ ਮੈਂਬਰ। ਗੋਰਾ ਸਰਪੰਚ ਚੁਣਿਆ ਜਾ ਚੁੱਕਾ ਐਮਰ ਕੌਂਬੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਤੈਨੂੰ ਐਡੀਆਂ ਸੋਹਣੀਆਂ ਚੀਜ਼ਾਂ ਵੀ ਬਣਾਉਣੀਆਂ ਆਉਂਦੀਆਂ ਹੈਂ? ਇਹ ਕੀ ਕਰ ਰਹੀ ਤੂੰ?
ਇਹ ਕਢਾਈ ਕਰਨੀ ਦੀਦੀ ਨੇ।
ਤੇ ਤੂੰ ਇਹ ਡਰਾਇੰਗ ਕਰਦੀ ਪਈ ਆ? ਕੀ ਬਾਤ ਹੈ, ਇੱਕ ਹਿਡਨ ਟੈਲੈਂਟ ਵੀ ਆ ਤੁਹਾਡੇ ਅੰਦਰ, ਵਾਓ।
ਆ ਮੰਮੀ, ਆ ਨੌਕਰਾਣੀ ਨੂੰ ਕਹਿ ਦੀ ਮਾੜਾ ਜਿਹਾ ਮੇਰੀ ਰੋਟੀ ਪਾ ਦੇਵੇ।
ਜਿਹੜੀ ਨੌਕਰਾਣੀ ਮੰਮੀ ਨੇ ਰੱਖੀ, ਉਹਨੂੰ ਕਿ ਉਹਨੂੰ ਹੀ ਪਾ ਕੇ ਦਊ।
ਤੈਨੂੰ ਕਿਵੇਂ ਪਤਾ ਲੱਗਾ? ਤੈਨੂੰ ਹੀ ਕਿਹਾ ਮੈਂ।
ਮੈਂ ਤਾਂ ਕਿਹਾ ਹੀ ਨਹੀਂ।
ਹੇ ਪਾਪੇ, ਗੁੱਡ ਮਾਰਨਿੰਗ। ਪਾਪੇ, ਗੁੱਡ ਮਾਰਨਿੰਗ। ਪਾਪੇ, ਨੌਕਰਾਣੀ ਕਿੱਥੇ ਆ? ਓਏ ਹੈਗੀ ਆ ਮੇਡ, ਮੇਡ ਕਹਿੰਦੇ ਜਿਹਨੂੰ, ਕੰਮ ਵਾਲੀ।
ਹੈ ਹੀ ਨਹੀਂ।
ਕੰਮ ਵਾਲੀ ਹੁੰਦੀ ਆ। ਤੂੰ ਕਿਸੇ ਹਲ ਵੇਖ। ਇਹ ਆਵੇ ਵੇਖਿਆ। ਮੰਮੀ, ਕੰਮ ਵਾਲੀ ਨੂੰ ਕਹਿ ਮੈਨੂੰ ਰੋਟੀ ਪਾ ਕੇ ਦੇ ਦੇ ਮੰਮੀ।
ਜਿਹੜੀ ਕੋਈ ਕੰਮ ਵਾਲੀ ਹੋਊਗੀ ਉਹ।
ਜਿਹੜੇ ਜੀਭ ਦੇ ਨਜ਼ਾਰੇ ਨਾ, ਜੀਭ ਦੇ ਹੀ ਆ। ਆਹਾ ਹਾ, ਜੋ ਮਰਜ਼ੀ ਲੱਦ ਕੇ ਜਾਓ। ਹਾਂਜੀ, ਕੱਟਵਾ ਨਹੀਂ ਬਈ। ਸਾਡੇ ਇੱਕ ਆ ਮੈਂਬਰ, ਇੱਕ ਉਧਰ ਫਿਰਦਾ। ਇਹਨਾਂ ਨੇ ਉਹਨਾਂ ਨੇ ਕਾਗਜ਼ ਨਹੀਂ ਨਿਕਲਣ ਦਿੱਤੇ। ਅਗਲੇ ਗੋਰੇ ਬਣ ਵੀ ਗਏ। ਗੋਰਾ ਸਹਿਮਤੀ ਨਾਲ ਬਣ ਗਿਆ ਮੈਂਬਰ। ਗੋਰਾ ਸਰਪੰਚ ਚੁਣਿਆ ਜਾ ਚੁੱਕਾ। ਐਮਰ ਕੌਂਬੀ ਦੀਆਂ ਪਾਉਂਦਾ ਟੀ-ਸ਼ਰਟਾਂ।
ਅੱਜ ਸਰ ਪਾਰਟੀ ਆ।
ਪਾਰਟੀ ਤੇ ਕਰ ਅੱਜ।
500 ਰੁਪਏ ਡੱਬਾ ਉਹਦਾ ਜਿਹੜਾ।
ਪਤੀਸਾ।
ਜਾਲੀ ਵਾਲੀ ਪਾ ਕੇ ਜਾਊਗਾ ਬਰਫੀ।
ਚੱਲ ਕੋਈ ਪਾਰਟੀ ਦਾ ਕਰਦੇ।
ਮੈਂ ਮਿਸ ਨਹੀਂ ਕਰਨਾ ਹੈਗਾ।
ਹਾਂ, ਪਾਰਟੀ।
ਅਸੀਂ ਵੀ ਪਾਰਟੀ ਕੁਛ ਨਹੀਂ।
ਪਾਰਟੀ ਦਾ ਕਰ ਵੀਰ ਬਣਿਆ ਲੈ।
ਪਾਰਟੀ ਕਰਨੀ ਯਾਰ, ਇਹਨਾਂ ਦੇ ਬੰਦੇ ਬਣ ਗਏ ਆ।
ਤੁਹਾਡੇ ਬੰਦੇ ਬਣੇ ਕਿ ਨਹੀਂ?
ਮੈਨੂੰ ਤਾਂ ਵੀਰੇ ਕੋਈ ਲਾਭ ਨਹੀਂ ਇਹਦੇ ਵਿੱਚ ਹੈਗਾ। ਮੈਂ ਕਿਹੜਾ ਕਿਸੇ ਮੈਂਬਰੀ ਸਰਪੰਚੀ ਚ, ਮੈਂ ਤਾਂ
ਉਹ ਗੋਰੇ, ਗੋਪੀ ਭਾ, ਰਾਜੂ, ਓ ਰਾਜੂ, ਓਏ ਇੱਟ ਉੱਟ ਸਾਰੀ ਅੰਦਰ ਕਰ ਲੋ, ਸਰਪੰਚੀ ਆ ਗਈ ਆ। ਆਪਣੀ ਇੱਟ ਨਾ ਘਟ ਜੇ ਬਾਹਰ। ਤੈਨੂੰ ਪਤਾ ਇਹ ਗੋਲੀ ਵਾਂਗੂ ਚੱਲਣੀ ਆ ਤੇ ਵੀਰ ਮੇਰੇ।
ਬਣਾ ਦੇ ਰੋੜੀ।
ਹਾਂ, ਇਹਦੀ ਰੋੜੀ ਬਣਾ ਕੇ ਅੰਦਰ ਲੈ ਆਓ। ਤੇ ਗੋਰੇ ਠੀਕ ਆ?
ਹਾਂ ਜੀ, ਗੋਲੀ ਤਾਂ ਕਿਤੇ ਗਾਂਹ ਪਛਾਂ ਵੀ ਹੋ ਸਕਦੀ, ਜਿਹੜੀ ਆਟਾ ਗੋਲੀ ਨਾਲੋਂ ਵੀ ਭੈੜੀ ਹੁੰਦੀ, ਜਿੱਥੇ ਵੱਜ ਗਈ ਬੰਦਾ ਖਤਮ।
ਖਤਮ। ਅੰਦਰ ਲੈ ਆਓ।
ਹਾਂਜੀ, ਇਹ ਤੁਹਾਡਾ ਨੀਗਾ, ਇਹ ਉਹਦਾ ਆ ਮੁੰਡਾ, ਇਹ ਤੇ ਨਿਗਾ ਨਾ ਹੀ ਰੱਖੀ, ਠੀਕ ਹੈ ਨਾ? ਅਗਲੀ ਨੇ ਨਾ ਸਿੰਗ ਵੱਖੀ ਜਮਾਨ ਨਾ, ਅਗਲੀ ਦੇ ਸਿੰਗ ਆ ਉਹ ਬਲਾ ਥੱਲੋਂ ਵਹਿੰਦੀ ਅਗਲੀ ਥੱਲੋਂ, ਠੀਕ ਹੈ ਨਾ? ਤੇ ਡਰ ਤੇ ਦੂਰੀ ਦੋਵੇਂ ਬਣਾਈ ਰੱਖੀ। ਹਾਂਜੀ, thank you. ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਠੀਕ ਠਾਕ, ਵੈਰੀ ਗੁੱਡ। ਸ਼ਰਮਾਂਦੇ ਹੋਏ ਸੈਰ ਦੀ ਨਾਲ ਕੱਟੇ ਆ ਤੇ ਕੱਟੀਆਂ, ਆਪਣੇ ਕੋਲੇ ਕੱਟੀਆਂ ਦੀ ਸੀਰੀਜ਼ ਤਿਆਰ ਹੋ ਚੁੱਕੀ ਆ ਤੇ ਆਉਣ ਵਾਲੇ ਸਾਲ ਦੇ ਵਿੱਚ ਆਪਾਂ ਨਜ਼ਾਰੇ ਨਜ਼ਾਰੇ ਕੱਟੀਆਂ ਹੀ ਕੱਟੀਆਂ। ਹਾਂ, ਰਮਨ ਵੇਖਦੀ ਹੋਈ, ਵੈਰੀ ਗੁੱਡ ਰਮਨ। ਰਮਨ ਇੰਸਟਾ ਤੇ ਬਹੁਤ ਫੇਮਸ ਹੋ ਰਹੀ ਦਿਨੋਂ ਦਿਨ। ਵਾਓ। ਇਹਨਾਂ ਦੇ ਕਰਨੇ ਨਾਮਕਰਨ, ਠੀਕ ਹੈ ਨਾ? ਇਹਦਾ ਵੀ ਨਾਮਕਰਨ। ਹਾਂਜੀ, ਸਤਿ ਸ੍ਰੀ ਅਕਾਲ। ਡੈਨ ਭਾਈ ਦੇ ਨਾਲ ਖੜੇ ਹੋਏ ਨੇ, ਡੈਨ ਭਾਈ ਸਾਹਮਣੇ ਦੀ ਵੇਖ ਸਕਦੇ ਆ, ਵੈਰੀ ਗੁੱਡ। ਨਾਮਕਰਨ ਕਰਨਾ, ਪਰ ਇਹਦਾ ਨਾਂ ਹੀ ਸੋਚਦੇ ਅੰਜਲੀ ਰੱਖੀਏ, ਪਰ ਆ ਮੰਜਲੂ। ਮਾਰੀ ਤੂੰ ਮਾਰੀ ਸੀਟੀ ਐ ਡੈਨ ਦੀ ਸਮਾਈਲਾ ਉਹਦਾ ਹੀ ਨਾਲ ਇਹਨਾਂ ਸਾਰਿਆਂ ਦਾ ਨਾਮਕਰਨ ਹੋਣਾ। ਅੱਛਾ, ਕਹਿੰਦਾ ਪਰਾਂ ਹੋ ਜਾ ਓਏ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।